ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਵਿੱਚ ਬਜ਼ੁਰਗ ਡਰਾਈਵਰਾਂ ਦੇ ਲਈ ਡਰਾਈਵਿੰਗ ਲਾਇਸੈਂਸ ਨਵਿਆਉਣ ਦੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਆਉਣ ਜਾ ਰਿਹਾ ਹੈ। ਫੈਡਰਲ ਅਤੇ ਸੂਬਾਈ ਅਧਿਕਾਰੀਆਂ ਨੇ ਫੈਸਲਾ ਕੀਤਾ ਕਿ ਹੁਣ ਬਜ਼ੁਰਗ ਡਰਾਈਵਰਾਂ ਨੂੰ ਬਿਨਾਂ ਕਿਸੇ ਟੈਸਟ ਦੇ ਆਟੋਮੈਟਿਕ ਤੌਰ ਉੱਤੇ ਲਾਇਸੈਂਸ ਨਵੀਨ ਨਹੀਂ ਕੀਤਾ ਜਾਵੇਗਾ। 30 ਜਨਵਰੀ 2026 ਤੋਂ ਲਾਗੂ ਹੋਣ ਵਾਲੇ ਨਵੇਂ ਨਿਯਮਾਂ ਦੇ ਤਹਿਤ ਸੀਨੀਅਰ ਡਰਾਈਵਰਾਂ ਨੂੰ ਡਰਾਈਵਿੰਗ ਯੋਗਤਾ ਦੇ ਨਾਲ ਸੰਬੰਧਿਤ ਖਾਸ ਜਾਂਚਾਂ ਦੇ ਵਿੱਚੋਂ ਲੰਘਣਾ ਪਵੇਗਾ। ਇਹ ਬਦਲਾਅ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਨਾਲ-ਨਾਲ ਬਜ਼ੁਰਗਾਂ ਦੀ ਆਜ਼ਾਦੀ ਅਤੇ ਗਤੀਸ਼ੀਲਤਾ ਨੂੰ ਸੰਤੁਲਿਤ ਕਰਨ ਦੇ ਲਈ ਕੀਤਾ ਜਾ ਰਿਹਾ ਹੈ। ਨਵੇਂ ਸਿਸਟਮ ਅਧੀਨ ਡਰਾਈਵਰਾਂ ਦੀ ਨਜ਼ਰ, ਪ੍ਰਤੀਕਿਰਿਆ ਸਮਾਂ ਅਤੇ ਬੋਧਾਤਮਕ ਜਾਗਰੂਕਤਾ ਦੀ ਜਾਂਚ ਕੀਤੀ ਜਾਵੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਦਮ ਕਿਸੇ ਵੀ ਤਰ੍ਹਾਂ ਬਜ਼ੁਰਗਾਂ ਨੂੰ ਸਜ਼ਾ ਦੇਣ ਦੇ ਲਈ ਨਹੀਂ, ਸਗੋਂ ਇਹ ਯਕੀਨੀ ਬਣਾਉਣ ਦੇ ਲਈ ਨੇ ਸਾਰੇ ਸੜਕ ਉਪਭੋਗਤਾ ਸੁਰੱਖਿਅਤ ਰਹਿਣ। Canada ਭਰ ਦੇ ਵਿੱਚ ਨਵੇਂ ਸੀਨੀਅਰ ਲਾਇਸੈਂਸ ਨਵਿਆਉਣ ਨਿਯਮ ਨਿਯਮਤ ਨਵੀਨੀਕਰਨ ਦੀ ਥਾਂ ਢਾਂਚਾਗਤ ਮੁਲਾਂਕਣ ਨੂੰ ਤਰਜੀਹ ਦੇਣਗੇ। ਇੱਕ ਨਿਰਧਾਰਤ ਉਮਰ ਤੋਂ ਬਾਅਦ ਬਜ਼ੁਰਗਾਂ ਨੂੰ ਆਪਣੇ ਸੂਬੇ ਦੇ ਨਿਯਮਾਂ ਅਨੁਸਾਰ ਨਜ਼ਰ ਦੇ ਟੈਸਟ, ਲਿਖਤੀ ਗਿਆਨ ਜਾਂਚ, ਮੈਡੀਕਲ ਜਾਂਚ ਜਾਂ ਕਈ ਮਾਮਲਿਆਂ ਵਿੱਚ ਸੜਕ ਉੱਤੇ ਡਰਾਈਵਿੰਗ ਟੈਸਟ ਦੇਣਾ ਪੈ ਸਕਦਾ ਹੈ। ਟਰਾਂਸਪੋਰਟ ਅਧਿਕਾਰੀ ਇਹ ਵੀ ਜ਼ੋਰ ਦੇ ਕੇ ਕਹਿ ਰਹੇ ਨੇ ਕਿ ਸੁਰੱਖਿਅਤ ਡਰਾਈਵਿੰਗ ਯੋਗਤਾ ਹਰ ਵਿਅਕਤੀ ਦੇ ਵਿੱਚ ਵੱਖਰੀ ਹੁੰਦੀ ਹੈ, ਇਸ ਲਈ ਸਿਰਫ ਉਮਰ ਦੇ ਆਧਾਰ ਉੱਤੇ ਫੈਸਲੇ ਕਰਨ ਦੀ ਬਜਾਏ ਨਿੱਜੀ ਮੁਲਾਂਕਣਾਂ ਰਾਹੀਂ ਸੰਭਾਵੀ ਜੋਖਮਾਂ ਦੀ ਪਛਾਣ ਕੀਤੀ ਜਾਵੇਗੀ। ਸੂਬਾਈ ਪੱਧਰ ਉੱਤੇ ਟੈਸਟਿੰਗ ਦੇ ਤਰੀਕੇ ਵੱਖਰੇ ਹੋ ਸਕਦੇ ਨੇ, ਪਰ ਉਦੇਸ਼ ਸਾਰਿਆਂ ਦਾ ਇੱਕੋ ਹੀ ਰਹੇਗਾ, ਸੜਕਾਂ ਨੂੰ ਸੁਰੱਖਿਅਤ ਬਣਾਉਣਾ। ਜ਼ਿਆਦਾਤਰ ਅਧਿਕਾਰੀ ਮੰਨਦੇ ਨੇ ਕਿ ਜੋ ਬਜ਼ੁਰਗ ਡਰਾਈਵਿੰਗ ਦੇ ਲਈ ਪੂਰੀ ਤਰ੍ਹਾਂ ਫਿੱਟ ਨੇ, ਉਹਨਾਂ ਲਈ ਇਹ ਜਾਂਚਾਂ ਪਾਰ ਕਰਨਾ ਮੁਸ਼ਕਲ ਨਹੀਂ ਹੋਵੇਗਾ। ਅਧਿਐਨਾਂ ਦੇ ਅਨੁਸਾਰ ਜਦੋਂ ਕਿ ਬਹੁਤ ਸਾਰੇ ਬਜ਼ੁਰਗ ਡਰਾਈਵਰ ਤਜਰਬੇਕਾਰ ਤੇ ਸਾਵਧਾਨ ਹੁੰਦੇ ਨੇ, ਪਰ ਕੁਝ ਉਮਰ ਸੰਬੰਧਿਤ ਤਬਦੀਲੀਆਂ ਡਰਾਈਵਿੰਗ ਉੱਤੇ ਅਸਰ ਪਾ ਸਕਦੀਆਂ ਨੇ। ਇਸੇ ਕਰਕੇ ਨਿਸ਼ਾਨਾ ਮੁਲਾਂਕਣਾਂ ਨੂੰ ਲਾਗੂ ਕੀਤਾ ਜਾ ਰਿਹਾ ਹੈ ਤਾਂ ਜੋ ਨਿੱਜੀ ਆਜ਼ਾਦੀ ਅਤੇ ਜਨਤਕ ਸੁਰੱਖਿਆ ਦੇ ਵਿੱਚ ਸੰਤੁਲਨ ਬਣਿਆ ਰਹੇ। ਅਧਿਕਾਰੀ ਬਜ਼ੁਰਗ ਕੈਨੇਡੀਅਨਸ ਨੂੰ ਸਲਾਹ ਦੇ ਰਹੇ ਨੇ ਕਿ ਉਹ 2026 ਤੋਂ ਪਹਿਲਾਂ ਤਿਆਰੀ ਸ਼ੁਰੂ ਕਰਨ। ਨਿਯਮਤ ਅੱਖਾਂ ਦੀ ਜਾਂਚ, ਮੈਡੀਕਲ ਰਿਕਾਰਡ ਅਪਡੇਟ ਕਰਨਾ ਅਤੇ ਟ੍ਰੈਫਿਕ ਨਿਯਮਾਂ ਦੀ ਦੁਹਰਾਈ ਕਰਨਾ ਨਵੀਂ ਪ੍ਰਕਿਰਿਆ ਨੂੰ ਆਸਾਨ ਬਣਾ ਸਕਦਾ ਹੈ ਤੇ ਪਰਿਵਾਰਕ ਮੈਂਬਰ ਵੀ ਬਜ਼ੁਰਗਾਂ ਦੀ ਮਦਦ ਕਰਕੇ ਇਸ ਬਦਲਾਅ ਨੂੰ ਸੁਚਾਰੂ ਬਣਾਉਣ ਦੇ ਵਿੱਚ ਭੂਮਿਕਾ ਨਿਭਾ ਸਕਦੇ ਨੇ। ਇਹ ਨਵਾਂ ਕਦਮ Canada ਦੀ ਵੱਧ ਰਹੀ ਬਜ਼ੁਰਗ ਆਬਾਦੀ ਦੀਆਂ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੜਕ ਸੁਰੱਖਿਆ ਮਿਆਰਾਂ ਨੂੰ ਆਧੁਨਿਕ ਬਣਾਉਣ ਦੀ ਦਿਸ਼ਾ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। Canada ਵਿੱਚ ਬਜ਼ੁਰਗ ਡਰਾਈਵਰਾਂ ਦੇ ਲਈ ਡਰਾਈਵਿੰਗ ਲਾਇਸੈਂਸ ਨਵਿਆਉਣ ਦੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਆਉਣ ਜਾ ਰਿਹਾ ਹੈ। ਫੈਡਰਲ ਅਤੇ ਸੂਬਾਈ ਅਧਿਕਾਰੀਆਂ ਨੇ ਫੈਸਲਾ ਕੀਤਾ ਕਿ ਹੁਣ ਬਜ਼ੁਰਗ ਡਰਾਈਵਰਾਂ ਨੂੰ ਬਿਨਾਂ ਕਿਸੇ ਟੈਸਟ ਦੇ ਆਟੋਮੈਟਿਕ ਤੌਰ ਉੱਤੇ ਲਾਇਸੈਂਸ ਨਵੀਨ ਨਹੀਂ ਕੀਤਾ ਜਾਵੇਗਾ। 30 ਜਨਵਰੀ 2026 ਤੋਂ ਲਾਗੂ ਹੋਣ ਵਾਲੇ ਨਵੇਂ ਨਿਯਮਾਂ ਦੇ ਤਹਿਤ ਸੀਨੀਅਰ ਡਰਾਈਵਰਾਂ ਨੂੰ ਡਰਾਈਵਿੰਗ ਯੋਗਤਾ ਦੇ ਨਾਲ ਸੰਬੰਧਿਤ ਖਾਸ ਜਾਂਚਾਂ ਦੇ ਵਿੱਚੋਂ ਲੰਘਣਾ ਪਵੇਗਾ। ਇਹ ਬਦਲਾਅ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਨਾਲ-ਨਾਲ ਬਜ਼ੁਰਗਾਂ ਦੀ ਆਜ਼ਾਦੀ ਅਤੇ ਗਤੀਸ਼ੀਲਤਾ ਨੂੰ ਸੰਤੁਲਿਤ ਕਰਨ ਦੇ ਲਈ ਕੀਤਾ ਜਾ ਰਿਹਾ ਹੈ।
ਨਵੇਂ ਸਿਸਟਮ ਅਧੀਨ ਡਰਾਈਵਰਾਂ ਦੀ ਨਜ਼ਰ, ਪ੍ਰਤੀਕਿਰਿਆ ਸਮਾਂ ਅਤੇ ਬੋਧਾਤਮਕ ਜਾਗਰੂਕਤਾ ਦੀ ਜਾਂਚ ਕੀਤੀ ਜਾਵੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਦਮ ਕਿਸੇ ਵੀ ਤਰ੍ਹਾਂ ਬਜ਼ੁਰਗਾਂ ਨੂੰ ਸਜ਼ਾ ਦੇਣ ਦੇ ਲਈ ਨਹੀਂ, ਸਗੋਂ ਇਹ ਯਕੀਨੀ ਬਣਾਉਣ ਦੇ ਲਈ ਨੇ ਸਾਰੇ ਸੜਕ ਉਪਭੋਗਤਾ ਸੁਰੱਖਿਅਤ ਰਹਿਣ। Canada ਭਰ ਦੇ ਵਿੱਚ ਨਵੇਂ ਸੀਨੀਅਰ ਲਾਇਸੈਂਸ ਨਵਿਆਉਣ ਨਿਯਮ ਨਿਯਮਤ ਨਵੀਨੀਕਰਨ ਦੀ ਥਾਂ ਢਾਂਚਾਗਤ ਮੁਲਾਂਕਣ ਨੂੰ ਤਰਜੀਹ ਦੇਣਗੇ। ਇੱਕ ਨਿਰਧਾਰਤ ਉਮਰ ਤੋਂ ਬਾਅਦ ਬਜ਼ੁਰਗਾਂ ਨੂੰ ਆਪਣੇ ਸੂਬੇ ਦੇ ਨਿਯਮਾਂ ਅਨੁਸਾਰ ਨਜ਼ਰ ਦੇ ਟੈਸਟ, ਲਿਖਤੀ ਗਿਆਨ ਜਾਂਚ, ਮੈਡੀਕਲ ਜਾਂਚ ਜਾਂ ਕਈ ਮਾਮਲਿਆਂ ਵਿੱਚ ਸੜਕ ਉੱਤੇ ਡਰਾਈਵਿੰਗ ਟੈਸਟ ਦੇਣਾ ਪੈ ਸਕਦਾ ਹੈ। ਟਰਾਂਸਪੋਰਟ ਅਧਿਕਾਰੀ ਇਹ ਵੀ ਜ਼ੋਰ ਦੇ ਕੇ ਕਹਿ ਰਹੇ ਨੇ ਕਿ ਸੁਰੱਖਿਅਤ ਡਰਾਈਵਿੰਗ ਯੋਗਤਾ ਹਰ ਵਿਅਕਤੀ ਦੇ ਵਿੱਚ ਵੱਖਰੀ ਹੁੰਦੀ ਹੈ। ਇਸ ਲਈ ਸਿਰਫ ਉਮਰ ਦੇ ਆਧਾਰ ਉੱਤੇ ਫੈਸਲੇ ਕਰਨ ਦੀ ਬਜਾਏ ਨਿੱਜੀ ਮੁਲਾਂਕਣਾਂ ਰਾਹੀਂ ਸੰਭਾਵੀ ਜੋਖਮਾਂ ਦੀ ਪਛਾਣ ਕੀਤੀ ਜਾਵੇਗੀ। ਸੂਬਾਈ ਪੱਧਰ ਉੱਤੇ ਟੈਸਟਿੰਗ ਦੇ ਤਰੀਕੇ ਵੱਖਰੇ ਹੋ ਸਕਦੇ ਨੇ, ਪਰ ਉਦੇਸ਼ ਸਾਰਿਆਂ ਦਾ ਇੱਕੋ ਹੀ ਰਹੇਗਾ, ਸੜਕਾਂ ਨੂੰ ਸੁਰੱਖਿਅਤ ਬਣਾਉਣਾ। ਜ਼ਿਆਦਾਤਰ ਅਧਿਕਾਰੀ ਮੰਨਦੇ ਨੇ ਕਿ ਜੋ ਬਜ਼ੁਰਗ ਡਰਾਈਵਿੰਗ ਦੇ ਲਈ ਪੂਰੀ ਤਰ੍ਹਾਂ ਫਿੱਟ ਨੇ, ਉਹਨਾਂ ਲਈ ਇਹ ਜਾਂਚਾਂ ਪਾਰ ਕਰਨਾ ਮੁਸ਼ਕਲ ਨਹੀਂ ਹੋਵੇਗਾ। ਅਧਿਐਨਾਂ ਦੇ ਅਨੁਸਾਰ ਜਦੋਂ ਕਿ ਬਹੁਤ ਸਾਰੇ ਬਜ਼ੁਰਗ ਡਰਾਈਵਰ ਤਜਰਬੇਕਾਰ ਤੇ ਸਾਵਧਾਨ ਹੁੰਦੇ ਨੇ, ਪਰ ਕੁਝ ਉਮਰ ਸੰਬੰਧਿਤ ਤਬਦੀਲੀਆਂ ਡਰਾਈਵਿੰਗ ਉੱਤੇ ਅਸਰ ਪਾ ਸਕਦੀਆਂ ਨੇ। ਇਸੇ ਕਰਕੇ ਨਿਸ਼ਾਨਾ ਮੁਲਾਂਕਣਾਂ ਨੂੰ ਲਾਗੂ ਕੀਤਾ ਜਾ ਰਿਹਾ ਹੈ ਤਾਂ ਜੋ ਨਿੱਜੀ ਆਜ਼ਾਦੀ ਅਤੇ ਜਨਤਕ ਸੁਰੱਖਿਆ ਦੇ ਵਿੱਚ ਸੰਤੁਲਨ ਬਣਿਆ ਰਹੇ। ਅਧਿਕਾਰੀ ਬਜ਼ੁਰਗ ਕੈਨੇਡੀਅਨਸ ਨੂੰ ਸਲਾਹ ਦੇ ਰਹੇ ਨੇ ਕਿ ਉਹ 2026 ਤੋਂ ਪਹਿਲਾਂ ਤਿਆਰੀ ਸ਼ੁਰੂ ਕਰਨ। ਨਿਯਮਤ ਅੱਖਾਂ ਦੀ ਜਾਂਚ, ਮੈਡੀਕਲ ਰਿਕਾਰਡ ਅਪਡੇਟ ਕਰਨਾ ਅਤੇ ਟ੍ਰੈਫਿਕ ਨਿਯਮਾਂ ਦੀ ਦੁਹਰਾਈ ਕਰਨਾ ਨਵੀਂ ਪ੍ਰਕਿਰਿਆ ਨੂੰ ਆਸਾਨ ਬਣਾ ਸਕਦਾ ਹੈ ਤੇ ਪਰਿਵਾਰਕ ਮੈਂਬਰ ਵੀ ਬਜ਼ੁਰਗਾਂ ਦੀ ਮਦਦ ਕਰਕੇ ਇਸ ਬਦਲਾਅ ਨੂੰ ਸੁਚਾਰੂ ਬਣਾਉਣ ਦੇ ਵਿੱਚ ਭੂਮਿਕਾ ਨਿਭਾ ਸਕਦੇ ਨੇ। ਇਹ ਨਵਾਂ ਕਦਮ Canada ਦੀ ਵੱਧ ਰਹੀ ਬਜ਼ੁਰਗ ਆਬਾਦੀ ਦੀਆਂ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੜਕ ਸੁਰੱਖਿਆ ਮਿਆਰਾਂ ਨੂੰ ਆਧੁਨਿਕ ਬਣਾਉਣ ਦੀ ਦਿਸ਼ਾ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। Canada ਵਿੱਚ ਬਜ਼ੁਰਗ ਡਰਾਈਵਰਾਂ ਦੇ ਲਈ ਡਰਾਈਵਿੰਗ ਲਾਇਸੈਂਸ ਨਵਿਆਉਣ ਦੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਆਉਣ ਜਾ ਰਿਹਾ ਹੈ। ਫੈਡਰਲ ਅਤੇ ਸੂਬਾਈ ਅਧਿਕਾਰੀਆਂ ਨੇ ਫੈਸਲਾ ਕੀਤਾ ਕਿ ਹੁਣ ਬਜ਼ੁਰਗ ਡਰਾਈਵਰਾਂ ਨੂੰ ਬਿਨਾਂ ਕਿਸੇ ਟੈਸਟ ਦੇ ਆਟੋਮੈਟਿਕ ਤੌਰ ਉੱਤੇ ਲਾਇਸੈਂਸ ਨਵੀਨ ਨਹੀਂ ਕੀਤਾ ਜਾਵੇਗਾ। 30 ਜਨਵਰੀ 2026 ਤੋਂ ਲਾਗੂ ਹੋਣ ਵਾਲੇ ਨਵੇਂ ਨਿਯਮਾਂ ਦੇ ਤਹਿਤ ਸੀਨੀਅਰ ਡਰਾਈਵਰਾਂ ਨੂੰ ਡਰਾਈਵਿੰਗ ਯੋਗਤਾ ਦੇ ਨਾਲ ਸੰਬੰਧਿਤ ਖਾਸ ਜਾਂਚਾਂ ਦੇ ਵਿੱਚੋਂ ਲੰਘਣਾ ਪਵੇਗਾ। ਇਹ ਬਦਲਾਅ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਨਾਲ-ਨਾਲ ਬਜ਼ੁਰਗਾਂ ਦੀ ਆਜ਼ਾਦੀ ਅਤੇ ਗਤੀਸ਼ੀਲਤਾ ਨੂੰ ਸੰਤੁਲਿਤ ਕਰਨ ਦੇ ਲਈ ਕੀਤਾ ਜਾ ਰਿਹਾ ਹੈ। ਨਵੇਂ ਸਿਸਟਮ ਅਧੀਨ ਡਰਾਈਵਰਾਂ ਦੀ ਨਜ਼ਰ, ਪ੍ਰਤੀਕਿਰਿਆ ਸਮਾਂ ਅਤੇ ਬੋਧਾਤਮਕ ਜਾਗਰੂਕਤਾ ਦੀ ਜਾਂਚ ਕੀਤੀ ਜਾਵੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਦਮ ਕਿਸੇ ਵੀ ਤਰ੍ਹਾਂ ਬਜ਼ੁਰਗਾਂ ਨੂੰ ਸਜ਼ਾ ਦੇਣ ਦੇ ਲਈ ਨਹੀਂ, ਸਗੋਂ ਇਹ ਯਕੀਨੀ ਬਣਾਉਣ ਦੇ ਲਈ ਨੇ ਸਾਰੇ ਸੜਕ ਉਪਭੋਗਤਾ ਸੁਰੱਖਿਅਤ ਰਹਿਣ। Canada ਭਰ ਦੇ ਵਿੱਚ ਨਵੇਂ ਸੀਨੀਅਰ ਲਾਇਸੈਂਸ ਨਵਿਆਉਣ ਨਿਯਮ ਨਿਯਮਤ ਨਵੀਨੀਕਰਨ ਦੀ ਥਾਂ ਢਾਂਚਾਗਤ ਮੁਲਾਂਕਣ ਨੂੰ ਤਰਜੀਹ ਦੇਣਗੇ। ਇੱਕ ਨਿਰਧਾਰਤ ਉਮਰ ਤੋਂ ਬਾਅਦ ਬਜ਼ੁਰਗਾਂ ਨੂੰ ਆਪਣੇ ਸੂਬੇ ਦੇ ਨਿਯਮਾਂ ਅਨੁਸਾਰ ਨਜ਼ਰ ਦੇ ਟੈਸਟ, ਲਿਖਤੀ ਗਿਆਨ ਜਾਂਚ, ਮੈਡੀਕਲ ਜਾਂਚ ਜਾਂ ਕਈ ਮਾਮਲਿਆਂ ਵਿੱਚ ਸੜਕ ਉੱਤੇ ਡਰਾਈਵਿੰਗ ਟੈਸਟ ਦੇਣਾ ਪੈ ਸਕਦਾ ਹੈ। ਟਰਾਂਸਪੋਰਟ ਅਧਿਕਾਰੀ ਇਹ ਵੀ ਜ਼ੋਰ ਦੇ ਕੇ ਕਹਿ ਰਹੇ ਨੇ ਕਿ ਸੁਰੱਖਿਅਤ ਡਰਾਈਵਿੰਗ ਯੋਗਤਾ ਹਰ ਵਿਅਕਤੀ ਦੇ ਵਿੱਚ ਵੱਖਰੀ ਹੁੰਦੀ ਹੈ। ਇਸ ਲਈ ਸਿਰਫ ਉਮਰ ਦੇ ਆਧਾਰ ਉੱਤੇ ਫੈਸਲੇ ਕਰਨ ਦੀ ਬਜਾਏ ਨਿੱਜੀ ਮੁਲਾਂਕਣਾਂ ਰਾਹੀਂ ਸੰਭਾਵੀ ਜੋਖਮਾਂ ਦੀ ਪਛਾਣ ਕੀਤੀ ਜਾਵੇਗੀ।
ਸੂਬਾਈ ਪੱਧਰ ਉੱਤੇ ਟੈਸਟਿੰਗ ਦੇ ਤਰੀਕੇ ਵੱਖਰੇ ਹੋ ਸਕਦੇ ਨੇ, ਪਰ ਉਦੇਸ਼ ਸਾਰਿਆਂ ਦਾ ਇੱਕੋ ਹੀ ਰਹੇਗਾ: ਸੜਕਾਂ ਨੂੰ ਸੁਰੱਖਿਅਤ ਬਣਾਉਣਾ। ਜ਼ਿਆਦਾਤਰ ਅਧਿਕਾਰੀ ਮੰਨਦੇ ਨੇ ਕਿ ਜੋ ਬਜ਼ੁਰਗ ਡਰਾਈਵਿੰਗ ਦੇ ਲਈ ਪੂਰੀ ਤਰ੍ਹਾਂ ਫਿੱਟ ਨੇ, ਉਹਨਾਂ ਲਈ ਇਹ ਜਾਂਚਾਂ ਪਾਰ ਕਰਨਾ ਮੁਸ਼ਕਲ ਨਹੀਂ ਹੋਵੇਗਾ। ਅਧਿਐਨਾਂ ਦੇ ਅਨੁਸਾਰ ਜਦੋਂ ਕਿ ਬਹੁਤ ਸਾਰੇ ਬਜ਼ੁਰਗ ਡਰਾਈਵਰ ਤਜਰਬੇਕਾਰ ਤੇ ਸਾਵਧਾਨ ਹੁੰਦੇ ਨੇ, ਪਰ ਕੁਝ ਉਮਰ ਸੰਬੰਧਿਤ ਤਬਦੀਲੀਆਂ ਡਰਾਈਵਿੰਗ ਉੱਤੇ ਅਸਰ ਪਾ ਸਕਦੀਆਂ ਨੇ। ਇਸੇ ਕਰਕੇ ਨਿਸ਼ਾਨਾ ਮੁਲਾਂਕਣਾਂ ਨੂੰ ਲਾਗੂ ਕੀਤਾ ਜਾ ਰਿਹਾ ਹੈ ਤਾਂ ਜੋ ਨਿੱਜੀ ਆਜ਼ਾਦੀ ਅਤੇ ਜਨਤਕ ਸੁਰੱਖਿਆ ਦੇ ਵਿੱਚ ਸੰਤੁਲਨ ਬਣਿਆ ਰਹੇ। ਅਧਿਕਾਰੀ ਬਜ਼ੁਰਗ ਕੈਨੇਡੀਅਨਸ ਨੂੰ ਸਲਾਹ ਦੇ ਰਹੇ ਨੇ ਕਿ ਉਹ 2026 ਤੋਂ ਪਹਿਲਾਂ ਤਿਆਰੀ ਸ਼ੁਰੂ ਕਰਨ। ਨਿਯਮਤ ਅੱਖਾਂ ਦੀ ਜਾਂਚ, ਮੈਡੀਕਲ ਰਿਕਾਰਡ ਅਪਡੇਟ ਕਰਨਾ ਅਤੇ ਟ੍ਰੈਫਿਕ ਨਿਯਮਾਂ ਦੀ ਦੁਹਰਾਈ ਕਰਨਾ ਨਵੀਂ ਪ੍ਰਕਿਰਿਆ ਨੂੰ ਆਸਾਨ ਬਣਾ ਸਕਦਾ ਹੈ ਤੇ ਪਰਿਵਾਰਕ ਮੈਂਬਰ ਵੀ ਬਜ਼ੁਰਗਾਂ ਦੀ ਮਦਦ ਕਰਕੇ ਇਸ ਬਦਲਾਅ ਨੂੰ ਸੁਚਾਰੂ ਬਣਾਉਣ ਦੇ ਵਿੱਚ ਭੂਮਿਕਾ ਨਿਭਾ ਸਕਦੇ ਨੇ। ਇਹ ਨਵਾਂ ਕਦਮ Canada ਦੀ ਵੱਧ ਰਹੀ ਬਜ਼ੁਰਗ ਆਬਾਦੀ ਦੀਆਂ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੜਕ ਸੁਰੱਖਿਆ ਮਿਆਰਾਂ ਨੂੰ ਆਧੁਨਿਕ ਬਣਾਉਣ ਦੀ ਦਿਸ਼ਾ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। Canada ਵਿੱਚ ਬਜ਼ੁਰਗ ਡਰਾਈਵਰਾਂ ਦੇ ਲਈ ਡਰਾਈਵਿੰਗ ਲਾਇਸੈਂਸ ਰਿਨਿਊ ਦੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਆਉਣ ਜਾ ਰਿਹਾ ਹੈ। ਫੈਡਰਲ ਅਤੇ ਸੂਬਾਈ ਅਧਿਕਾਰੀਆਂ ਨੇ ਫੈਸਲਾ ਕੀਤਾ ਕਿ ਹੁਣ ਬਜ਼ੁਰਗ ਡਰਾਈਵਰਾਂ ਨੂੰ ਬਿਨਾਂ ਕਿਸੇ ਟੈਸਟ ਦੇ ਆਟੋਮੈਟਿਕ ਤੌਰ ਉੱਤੇ ਲਾਇਸੈਂਸ ਨਵੀਨ ਨਹੀਂ ਕੀਤਾ ਜਾਵੇਗਾ। 30 ਜਨਵਰੀ 2026 ਤੋਂ ਲਾਗੂ ਹੋਣ ਵਾਲੇ ਨਵੇਂ ਨਿਯਮਾਂ ਦੇ ਤਹਿਤ ਸੀਨੀਅਰ ਡਰਾਈਵਰਾਂ ਨੂੰ ਡਰਾਈਵਿੰਗ ਯੋਗਤਾ ਦੇ ਨਾਲ ਸੰਬੰਧਿਤ ਖਾਸ ਜਾਂਚਾਂ ਦੇ ਵਿੱਚੋਂ ਲੰਘਣਾ ਪਵੇਗਾ। ਇਹ ਬਦਲਾਅ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਨਾਲ-ਨਾਲ ਬਜ਼ੁਰਗਾਂ ਦੀ ਆਜ਼ਾਦੀ ਅਤੇ ਗਤੀਸ਼ੀਲਤਾ ਨੂੰ ਸੰਤੁਲਿਤ ਕਰਨ ਦੇ ਲਈ ਕੀਤਾ ਜਾ ਰਿਹਾ ਹੈ। ਨਵੇਂ ਸਿਸਟਮ ਅਧੀਨ ਡਰਾਈਵਰਾਂ ਦੀ ਨਜ਼ਰ, ਪ੍ਰਤੀਕਿਰਿਆ ਸਮਾਂ ਅਤੇ ਬੋਧਾਤਮਕ ਜਾਗਰੂਕਤਾ ਦੀ ਜਾਂਚ ਕੀਤੀ ਜਾਵੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਦਮ ਕਿਸੇ ਵੀ ਤਰ੍ਹਾਂ ਬਜ਼ੁਰਗਾਂ ਨੂੰ ਸਜ਼ਾ ਦੇਣ ਦੇ ਲਈ ਨਹੀਂ, ਸਗੋਂ ਇਹ ਯਕੀਨੀ ਬਣਾਉਣ ਦੇ ਲਈ ਨੇ ਸਾਰੇ ਸੜਕ ਉਪਭੋਗਤਾ ਸੁਰੱਖਿਅਤ ਰਹਿਣ। Canada ਭਰ ਦੇ ਵਿੱਚ ਨਵੇਂ ਸੀਨੀਅਰ ਲਾਇਸੈਂਸ ਨਵਿਆਉਣ ਨਿਯਮ ਨਿਯਮਤ ਨਵੀਨੀਕਰਨ ਦੀ ਥਾਂ ਢਾਂਚਾਗਤ ਮੁਲਾਂਕਣ ਨੂੰ ਤਰਜੀਹ ਦੇਣਗੇ। ਇੱਕ ਨਿਰਧਾਰਤ ਉਮਰ ਤੋਂ ਬਾਅਦ ਬਜ਼ੁਰਗਾਂ ਨੂੰ ਆਪਣੇ ਸੂਬੇ ਦੇ ਨਿਯਮਾਂ ਅਨੁਸਾਰ ਨਜ਼ਰ ਦੇ ਟੈਸਟ, ਲਿਖਤੀ ਗਿਆਨ ਜਾਂਚ, ਮੈਡੀਕਲ ਜਾਂਚ ਜਾਂ ਕਈ ਮਾਮਲਿਆਂ ਵਿੱਚ ਸੜਕ ਉੱਤੇ ਡਰਾਈਵਿੰਗ ਟੈਸਟ ਦੇਣਾ ਪੈ ਸਕਦਾ ਹੈ।